ਜਿਹੜਾ ਮਹਾਰਾਜ ਪੂਰਨ ਸਿੰਘ ਜੀ ਦਾ ਬਾਹਰ ਸਿੰਘਾਸਨ ਦੇ ਉੱਪਰ ਫ਼ੋਟੋ ਲਾਇਆ, ਇੱਕ ਇਹਦੀ ਲਿਖਤੀ ਦੇ ਦੇਣ ਕਿ ਕਿਹੜੀ ਮੱਤ ਨਾਲ ਲਾਇਆ। ਹੇਕਾਂ ਲਾਈਆਂ ਨੇ ਇਹਨਾਂ ਨੇ ਉੱਚੀ ਉੱਚੀ, ਆਹ ਲਿਖਤਾਂ 'ਚ ਲਿਖਿਆ, ਆਹ ਲਿਖਤ 'ਚ ਲਿਖਿਆ, ਆਹ ਗ੍ਰੰਥ 'ਚ ਲਿਖਿਆ, ਆਹ ਹੁਕਮ ਆ। ਤੇ ਇਹਨਾਂ ਨੂੰ ਇੱਕ ਹੀ ਸਵਾਲ ਆ, ਇਹਨਾਂ ਸਾਰਿਆਂ ਪ੍ਰਚਾਰਕਾਂ ਨੂੰ ਜਿਹੜੇ ਰਜਿਸਟਰਾਂ 'ਚੋਂ ਪਰਚੀਆਂ ਕੱਢ ਕੱਢ ਕੇ ਤੇ ਬੋਲਣ ਡਏ ਆ ਵਿੱਚੇ ਭੈਣ ਭਰਾ, ਕਿ ਉਹ ਜਿਹੜਾ ਸਿੰਘਾਸਨ ਦੇ ਉੱਪਰ ਜੇਠੂਵਾਲ ਦਰਬਾਰ ਦੇ ਬਾਹਰ ਮਨਾਰੇ ਤੇ ਸਿੰਘਾਸਨ ਦੇ ਉੱਪਰ ਫ਼ੋਟੋ ਲਾਇਆ ਜੇ ਬਣਾ ਕੇ ਵੱਡਾ ਮਹਾਰਾਜ ਪੂਰਨ ਸਿੰਘ ਜੀ ਦਾ, ਇਹਦੀ ਲਿਖਤ ਦਿਓ ਪਹਿਲਾਂ ਵੀ ਇਹ ਕਦੋਂ ਫ਼ੋਟੋ ਇਹ ਰਖਾ ਕੇ ਤੇ ਨਮਸਕਾਰ ਕਰਾਈ ਸੀ ਵੀ ਐਦਾਂ ਵਿਹਾਰ ਕਰ ਲਿਓ ਸਾਡੇ ਜਾਣ ਦੇ ਬਾਅਦ। ਮਨਾਰੇ ਦੇ ਬਾਹਰ ਜਿਹੜਾ ਲੱਗਦਾ ਹੈ ਤੇ ਜਿਹੜਾ ਅੰਦਰ ਸਿੰਘਾਸਨ ਦੇ ਉੱਪਰ ਫ਼ੋਟੋ ਰੱਖਿਆ ਅੰਦਰ ਵੱਡਾ, ਇਹਦੀ ਲਿਖਤ ਹੀ ਦੇ ਦੇਣ। ਅਗਲੀ ਗੱਲ ਫੇਰ ਕਰਾਂਗੇ। ਅੰਦਰ ਤੇ ਬਾਹਰ ਜੋ ਕਰ ਰਹੇ ਨੇ, ਨਾ ਅੰਦਰ ਦੀ ਲਿਖਤ ਹੈਗੀ ਆ ਸਿੰਘਾਸਨ ਦੇ ਉੱਪਰ ਫ਼ੋਟੋ ਦੀ ਤੇ ਨਾ ਬਾਹਰ ਦੀ ਲਿਖਤ। ਦੇਣੀ ਕਿੱਥੋਂ ਇਹਨਾਂ ਨੇ? ਜਵਾਬ ਹੀ ਕੋਈ ਨਹੀਂ ਇਹਨਾਂ ਕੋਲ। ਜਦੋਂ ਹੈ ਹੀ ਮਨਮਤ ਆ ਸਾਰੀ, ਕਬਜ਼ਾ ਨਾ, ਤੇ ਜਦੋਂ ਕਬਜ਼ਾ ਹੋਵੇ ਝੂਠ ਦਾ ਤੇ ਉਹ ਕਬਜ਼ਾ ਕਰਕੇ ਮਨਮਤ ਆਪਣੀ ਕਰ ਲੈ। ਜਿਹੜੀ ਮਨਮਤ ਆਪ ਕਰ ਰਿਹਾ ਉਹਦੀ ਤੇ ਕੋਈ ਲਿਖਤ ਨਹੀਂ। ਫਿਰ ਇੱਕ ਹੋਰ ਗੱਲ ਚੱਲਦੀ ਕਿ ਜਿਸ ਘਰ ਮਹਾਰਾਜ ਸ਼ੇਰ ਸਿੰਘ ਦਾ ਫ਼ੋਟੋ ਲੱਗਾ ਉੱਥੇ ਭੈਣ ਜੀ ਭਾਜੀ ਨਹੀਂ ਆਉਣਾ। ਸੰਗਤਾਂ 'ਚ ਚੱਲਦੀ ਨਾ ਗੱਲ? ਤੇ ਜੇ ਨਾ ਆਉਣਗੇ ਤੇ ਕੀ ਵਿਗਾੜ ਲੈਣਗੇ, ਕੀ ਦੇ ਸਕਦੇ ਤੇ ਕੀ ਖੋਹ ਸਕਦੇ ਆ? ਕੱਖ ਵੀ ਨਹੀਂ। ਦੂਜੀ ਚੀਜ਼ ਕਿ ਜਿਸ ਘਰ ਫ਼ੋਟੋ ਮਹਾਰਾਜ ਸ਼ੇਰ ਸਿੰਘ ਦਾ ਲੱਗਾ ਹੋਇਆ ਉੱਥੇ ਅਸੀਂ ਜਾਣਾ ਨਹੀਂ। ਇਹਨਾਂ ਦੇ ਨਾਲ ਜਿਹੜੇ ਚੱਲਦੇ ਆ ਰਜਿਸਟਰ ਕਾਪੀਆਂ ਫੜ ਕੇ ਤੁਰੇ ਫਿਰਦੇ ਨੇ।
ਇਹ ਦੇ ਤਾਂ ਕੁਝ ਨਹੀਂ ਸਕਦੇ ਜੀ, ਖੁੱਸਣੋਂ ਬਚ ਜੂ।
ਹਾਂ।
ਦੇ ਤਾਂ ਕੁਝ ਨਹੀਂ ਸਕਦੇ, ਖੁੱਸਣੋਂ ਬਚ ਜੂ।
ਹਾਂ।
ਜਿਹੜਾ ਉਹਨੇ ਖੋਹਣਾ ਨਾ, ਉਹ ਤੋਂ ਬਚ ਜਾਣਾ।
ਹਾਂ। ਜੇਠੂਵਾਲ ਦਰਬਾਰ ਦੇ ਵਿੱਚ ਫ਼ੋਟੋ ਲੱਗਾ ਸੈਂਟਰ ਦੇ ਵਿੱਚ ਮਹਾਰਾਜ ਸ਼ੇਰ ਸਿੰਘ ਜੀ ਦਾ, ਇਸੇ ਫ਼ੋਟੋ ਤੋਂ ਨਫ਼ਰਤ ਹੈ ਨਾ?
ਜੀ।
ਤੇ ਫਿਰ ਜੇਠੂਵਾਲ ਦਰਬਾਰ ਦੇ ਵਿੱਚ ਇਹ ਸਾਰੇ ਜਿਹੜੇ ਆ ਕਿਹੜਾ ਮੂੰਹ ਲੈ ਕੇ ਵੜਦੇ ਆ? ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਆ ਨਾ ਕਿ ਇੰਨੇ ਕੁ ਬੇਸ਼ਰਮ ਆ। ਤੇ ਬੇਸ਼ਰਮੀ ਦੀ ਕੋਈ ਹੱਦ ਨਹੀਂ, ਕੋਈ ਬੇਸ਼ਰਮੀ ਦੀ ਹੱਦ ਨਹੀਂ। ਜਦੋਂ ਜੇਠੂਵਾਲ ਦਰਬਾਰ ਦੇ ਵਿੱਚ ਵੜਦੇ ਆ ਇਹ ਸਾਰੇ, ਜਿਹੜੇ ਜਿਹੜੇ ਆਂਹਦੇ ਅਸੀਂ ਇੱਕ ਫ਼ੋਟੋ ਲਾਉਣਾ, ਇੱਕ ਫ਼ੋਟੋ ਲਾਉਣਾ, ਤੇ ਜੇਠੂਵਾਲ ਦਰਬਾਰ ਦੇ ਵਿੱਚ ਫਿਰ ਕਿਹੜਾ ਮੂੰਹ ਲੈ ਕੇ ਵੜਦੇ ਆ? ਸੈਂਟਰ ਦੇ ਵਿੱਚ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਾ ਫ਼ੋਟੋ ਆ, ਕਿੱਦਾਂ ਵੜਦੇ ਆ ਫਿਰ? ਇਹਨਾਂ ਨੂੰ ਵੜਨਾ ਹੀ ਨਹੀਂ ਚਾਹੀਦਾ।
ਇਹਨਾਂ ਨੂੰ ਤਾਂ ਜੇਠੂਵਾਲ ਦਰਬਾਰ 'ਚ ਨਹੀਂ ਵੜਨਾ ਚਾਹੀਦਾ, ਕਿਉਂਕਿ ਦਰਬਾਰ ਮਹਾਰਾਜ ਸ਼ੇਰ ਸਿੰਘ ਦਾ ਤੇ ਮਹਾਰਾਜ ਸ਼ੇਰ ਸਿੰਘ ਦਾ ਦਰਬਾਰ ਤੇ ਮਹਾਰਾਜ ਸ਼ੇਰ ਸਿੰਘ ਦੇ ਫੋਟੋ ਨਾਲ ਇਹਨਾਂ ਨੂੰ ਨਫ਼ਰਤ ਆ। ਤੇ ਇਹ ਕਿਹੜਾ ਮੂੰਹ ਲੈ ਕੇ ਜੇਠੂਵਾਲ ਦਰਬਾਰ ਦੇ ਵਿੱਚ ਰਹਿਣ ਡਏ ਆ ਤੇ ਕਿਹੜਾ ਮੂੰਹ ਲੈ ਕੇ ਜੇਠੂਵਾਲ ਦਰਬਾਰ 'ਚ ਇਹ ਸਾਰੇ ਆਉਂਦੇ ਆ? ਕਿਹੜਾ ਮੂੰਹ ਇਹਨਾਂ ਦਾ? ਲਾਹਣਤਾਂ ਵਾਲੀ ਗੱਲ ਹੈ, ਕੋਈ ਹੱਦ ਹੁੰਦੀ ਸ਼ਰਮਿੰਦਿਆਂ ਦੀ। ਹੁਣ ਇਹ ਬਚਨ ਕਿਉਂ ਸਟੇਜ ਤੇ ਇਹੋ ਹੀ ਹੋਣੇ ਇਹਨਾਂ ਲਈ, ਇਹੋ ਸ਼ਬਦ ਆ। ਇੱਥੇ ਹੁਕਮਨਾਮੇ 'ਚ ਕੀ ਲਿਖਿਆ ਕਿ ਇਹ ਸ਼ਬਦ ਬਹੁਤ ਵਧੀਆ ਜਿਹੜਾ ਵਰਤਿਆ ਕਿ ਲੱਖ ਲੱਖ ਧਰਕਾਰ। ਕਿਹਨੂੰ ਕਹਿੰਦੇ ਲੱਖ ਲੱਖ ਧਰਕਾਰ ਹੋਣੀ? ਇੱਕ ਲੰਗਰ ਦੇ ਵਿੱਚ ਬਹਿ ਕੇ ਪ੍ਰਸ਼ਾਦਾ ਨਾ ਛਕਣਾ ਤੇ ਲੱਖ ਲੱਖ ਧਰਕਾਰ ਆ, ਤੇ ਜਿਹੜਾ ਲੰਗਰ ਦੇ ਵਿੱਚ ਬੈਠਿਆਂ ਨਾਲ ਇਹਨਾਂ ਨੇ ਕਾਇਰਾਂ ਨੇ ਕੰਮ ਕੀਤਾ, ਇਹਨਾਂ ਨੂੰ ਲੱਖ ਲੱਖ ਕੀ, ਕਰੋੜਾਂ ਕਰੋੜਾਂ ਫਿਟਕਾਂ ਇਹਨਾਂ ਨੂੰ। ਔਰ ਜਿਹੜਾ ਜੈਕਾਰਾ ਆਪਾਂ ਲਾਉਂਦੇ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਇਹ ਵੀ ਜੈਕਾਰਾ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਜੀ ਘਵਿੰਡ ਵਾਲਿਆਂ ਦਾ। ਜੇ ਸਰੂਪ ਤੋਂ ਨਫ਼ਰਤ ਆ ਤੇ ਫਿਰ ਜੈਕਾਰਾ ਵੀ ਬੰਦ ਕਰਨ। ਇੱਥੇ ਹੀ ਗੱਲ ਨਿਬੜਨੀ, ਜੈਕਾਰਾ ਵੀ ਬੰਦ ਕਰੋ। ਨਵਾਂ ਕੋਈ ਆਪਣਾ ਵੱਖਰਾ ਬਣਾ ਲਓ, ਜਿੱਥੇ ਨਿਸ਼ਾਨ ਸਾਹਿਬ ਆ ਮਹਾਰਾਜ ਸ਼ੇਰ ਸਿੰਘ ਜੀ ਦੇ ਨਾਮ ਤੇ ਚੜ੍ਹ ਰਿਹਾ, ਉੱਤੇ ਲਿਖਿਆ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਝੰਡੇ ਦੇ ਉੱਪਰ ਲਿਖਿਆ, ਇਹ ਕਣਕ ਪ੍ਰਵਾਸੀ ਦਾ ਹੀ ਨਾਂ ਹੈ। ਤੇ ਜਿੱਥੇ ਇਹ ਝੰਡਾ ਚੜ੍ਹ ਰਿਹਾ ਆ, ਇਹ ਵੀ ਬੰਦ ਕਰ ਦੇਣ। ਜਿਹੜੀ ਬਾਣੀ ਆ ਮਹਾਰਾਜ ਸ਼ੇਰ ਸਿੰਘ ਦੀ ਮੋਹਰ ਆਉਂਦੀ ਆ, ਮਹਾਰਾਜ ਸ਼ੇਰ ਸਿੰਘ ਦੇ ਗ੍ਰੰਥ ਹੈ, ਇਹ ਵੀ ਪੜ੍ਹਨੇ ਬੰਦ ਕਰ ਦੇਣ। ਨਿਸ਼ਾਨ ਸਾਹਿਬ ਬੰਦ ਕਰ ਦੇਣਾ, ਬਾਣੀ ਬੰਦ ਕਰ ਦੇਣਾ, ਮਹਾਰਾਜ ਸ਼ੇਰ ਸਿੰਘ ਦੀ ਬਾਣੀ ਆ, ਮੋਹਰ ਇਹਨਾਂ ਦੀ ਆ। ਔਰ ਜੈਕਾਰੇ ਬੰਦ ਕਰ ਦੇਣਾ, ਵੱਖਰੇ ਹੋ ਜਾਣ ਤੇ ਫਿਰ ਰੌਲਾ ਮੁੱਕੂਗਾ ਇਹਨਾਂ ਦਾ। ਤੇ ਜੇ ਸਭ ਕੁਝ ਵਰਤ ਕੇ, ਨਿੰਦਿਆ ਕਰਕੇ, ਭੰਡ ਕੇ ਤੇ ਦੁਕਾਨ ਚਲਾਉਣੀ ਆ, ਤੇ ਦੁਕਾਨ ਫਿਰ ਅਸੀਂ ਚੱਲਣ ਨਹੀਂ ਦੇਣੀ, ਫਿਰ ਰੋਕਾਂਗੇ। ਬੰਨੇ ਚੰਨੇ ਹੋ ਕੇ ਮਹਾਰਾਜ ਨੂੰ ਵੀ ਗਾਲਾਂ ਹੀ ਕੱਢਦੇ ਆ ਤੇ ਪਰਿਵਾਰ ਨੂੰ ਵੀ, ਮਹਾਰਾਜ ਸ਼ੇਰ ਸਿੰਘ ਦੇ ਪਰਿਵਾਰ ਨੂੰ ਵੀ ਗਾਲਾਂ ਹੀ ਕੱਢਣ ਡਏ ਆ। ਬੰਨੇ ਚੰਨੇ ਹੋ ਕੇ ਗਾਲਾਂ ਕੱਢਦੇ ਆ ਇਹ ਸਾਰੇ। ਔਰ ਜਿਹੜੇ ਪੁਰਾਣੀ ਸਿੱਖੀ ਸੇਵਕੀ ਤੁਰੀ ਆਉਂਦੀ, ਉਹਨਾਂ ਨੂੰ ਵੀ ਗਾਲਾਂ ਦੇਣ ਡਏ, ਜਿਹੜੇ ਨਾਲ ਤੁਰੇ ਆਉਂਦੇ ਪਿਛਲੀਆਂ ਪੀੜ੍ਹੀਆਂ।
ਗਾਲਾਂ ਕੱਢਦੇ ਵੀ ਇਹ, ਗਾਲਾਂ ਕਢਾਉਂਦੇ ਵੀ ਆ।
ਕਢਾਉਂਦੇ ਵੀ ਆ ਤੇ ਕੱਢਦੇ ਵੀ ਆ। ਔਰ ਮਹਾਰਾਜ ਹੁਣਾਂ ਨੇ ਲਿਖਤ ਦੇ ਵਿੱਚ ਲਿਖਾਇਆ ਹੈ, ਗਾਲਾਂ ਕੱਢਣ ਵਾਲਿਆਂ ਦੀ ਹਾਲਤ ਕੀ ਹੋਣੀ ਹੈ। ਇਹ ਜਿਹੜੇ ਗਾਲਾਂ ਕੱਢ ਰਹੇ ਨੇ, ਜਿਹੜੇ ਗਾਲਾਂ ਕੱਢਦੇ ਨੇ, ਉਹਨਾਂ ਦੀ ਹਾਲਤ ਕੀ ਹੋਣੀ ਹੈ। ਘਵਿੰਡ ਕੱਢਦੇ ਸੀ, ਸੱਚੇ ਪਾਤਸ਼ਾਹ ਕਿਹਾ, ਨਾਲੇ ਸਾਨੂੰ ਮਹਾਰਾਜ ਕਹਿੰਦੇ ਸੀ ਤੇ ਨਾਲੇ ਗਾਲ ਦਿੰਦੇ ਸੀ ਸਾਨੂੰ। ਏਡੇ ਲੋਕ ਮਾੜੇ ਸੀ ਘਵਿੰਡ ਪਿੰਡ ਦੇ, ਮਹਾਰਾਜ ਕਹਿ ਕੇ ਸਾਨੂੰ ਗਾਲਾਂ ਕੱਢਦੇ, ਏਡੇ ਪਾਪੀ ਲੋਕ ਸੀ। ਤੇ ਇਹ ਵੀ ਪਾਪੀ ਹੋਏ ਬੈਠੇ ਆ, ਗਾਲਾਂ ਕੱਢਦੇ ਆ, ਕਢਾਉਂਦੇ ਆ। ਤੇ ਜਿੱਦਾਂ ਇਹ ਚੱਲਦੇ, ਇਹਨਾਂ ਨੂੰ ਇਦਾਂ ਹੀ ਮਿਲਾਂਗੇ ਅੱਗੋਂ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਇਹ ਕਿੰਨਾ ਪਰਥਾਏ ਲਿਖਤ ਹੋਈ? ਸਾਹਿਬਜ਼ਾਦਿਆਂ ਪਰਥਾਏ ਲਿਖਤ ਹੋਈ ਸੀ, ਪੰਜਾਂ ਭਰਾਵਾਂ ਪਰਥਾਏ ਕਿ ਪੰਜਾਂ ਵਿੱਚ ਮੇਰੀ ਜੋਤ ਇੱਕ ਸਮਾਨ ਹੈ, ਪੰਜੇ ਏਕਾ ਰੂਪ ਜਾਣੋ, ਪੰਜਾਂ ਸਿਰ ਮੈਂ ਸਰਪੰਚ, ਪੰਜਾਂ ਦਾ ਮਾਲਕ ਮੈਂ ਆਪ ਆ, ਪੰਜਾਂ ਨੂੰ ਕਰਾਂ ਪ੍ਰਧਾਨ, ਕਿ ਤੁਹਾਨੂੰ ਮੈਂ ਪੰਜਾਂ ਨੂੰ ਪ੍ਰਧਾਨ ਕਰਨਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅੰਤਮ ਬਾਹੋਂ ਤੇਰੀ ਫੜਨਾ, ਇੱਕ ਦਰ ਇੱਕ ਦਵਾਰਾ, ਘਵਿੰਡ ਇੱਕ ਹੀ ਦਰ ਤੇ ਇੱਕ ਹੀ ਦਵਾਰਾ, ਇੱਕ ਘਰ ਇੱਕ ਘਰ ਬਾਰ, ਇੱਕ ਹੀ ਘਰ ਘਵਿੰਡ ਤੇ ਇੱਕ ਹੀ ਘਰ ਬਾਰ। ਆਪਾਂ ਕਹਿੰਦੇ ਨੇ ਘਰ ਬਾਰ ਕਿਹੜਾ। ਹੇਠਾਂ ਕੋਠਾ ਉੱਪਰ ਚੁਬਾਰਾ, ਹੇਠਾਂ ਕੀ ਆ? ਕੋਠਾ, ਉੱਪਰ ਚੁਬਾਰਾ। ਥੱਲੇ ਵਸੇ ਮੋਤਾ ਸਿੰਘ, ਉੱਤੇ ਸੰਤ ਮਣੀ ਸਿੰਘ ਤੇਰਾ ਮਨਾਰਾ। ਘਵਿੰਡ ਦੇ ਬਾਅਦ ਕਲਸੀਆਂ ਵੀ ਵਾਸਾ ਹੋਇਆ, ਚੁਬਾਰਾ ਤੇ ਥੱਲੇ ਮਕਾਨ ਬਣੇ ਸੀ ਨਾ, ਉੱਤੇ ਥੱਲੇ ਇੱਥੇ ਵੀ ਹੋਇਆ, ਤੇ ਘਵਿੰਡ ਦੀ ਵੀ ਲਿਖਤ ਚੱਲ ਰਹੀ ਸਾਰੀ। ਹੇਠਾਂ ਕੋਠਾ ਉੱਪਰ ਚੁਬਾਰਾ, ਥੱਲੇ ਵਸੇ ਮੋਤਾ ਸਿੰਘ, ਉੱਤੇ ਸੰਤ ਮਣੀ ਸਿੰਘ ਤੇਰਾ ਮਨਾਰਾ। ਸੰਤ ਮਣੀ ਸਿੰਘ ਦਿਆਲੂ ਬਾਬਾ ਸੂਰ ਸਿੰਘ ਹੋਣਾਂ ਬਾਰੇ ਜਾਮੇ ਦਾ ਜ਼ਿਕਰ ਆਉਂਦਾ। ਕਿਆ ਕੋਈ ਘਰ ਸਾਚੇ ਵਜਾਵੇ ਝੂਠੀ ਕਿੰਗ, ਕਿ ਇਹ ਜਿਹੜਾ ਮੇਰਾ ਘਰ ਆ, ਦਰ ਦਵਾਰਾ ਆ, ਇਹ ਸੱਚਾ ਆ, ਤੇ ਘਰ ਸਾਚੇ ਵਿੱਚ ਕੋਈ ਝੂਠੀ ਕਿੰਗ ਕਿਆ ਕੋਈ ਇੱਥੇ ਵਜਾਵੇ, ਕਿਆ ਕੋਈ ਝੂਠੀ ਗੱਲ ਕਰੂ, ਝੂਠੀ ਕਿੰਗ ਵਜਾਵੇ। ਪ੍ਰਭ ਸਾਚਾ ਰਾਗ ਤਾਲ ਸੁਣਨੇ ਵਾਲਾ, ਕਿ ਮੈਂ ਪ੍ਰਭ ਸਾਚਾ ਆਪ ਹੀ ਰਾਗ ਤਾਲ ਸਾਰੇ ਸੁਣਨ ਵਾਲਾ। ਮਾਤ ਲੋਕ ਜਾਮਾ ਧਾਰੇ ਵਿੱਚ ਘਵਿੰਡ, ਕਿ ਮੈਂ ਪ੍ਰਭੂ ਨੇ ਮਾਤ ਲੋਕ ਤੇ ਜਾਮਾ ਧਾਰਿਆ ਪਿੰਡ ਘਵਿੰਡ ਨਹਿਰੋਂ ਪਾਰ। ਪਿੰਡ ਸਾਰਾ ਕੱਢਦਾ ਰਹੇ ਗਾਲਾਂ, ਕਿ ਮੈਨੂੰ ਸਾਰਾ ਪਿੰਡ ਗਾਲਾਂ ਕੱਢਦਾ ਰਿਹਾ, ਮੈਂ ਪਿੰਡ ਘਵਿੰਡ 'ਚ ਜਾਮਾ ਧਾਰਨ ਕੀਤਾ। ਗਾਲਾਂ ਤੇ ਕੱਢੀਆਂ ਉਹਨਾਂ ਨੇ, ਲੇਕਿਨ ਗਾਲਾਂ ਦੀ ਸਜ਼ਾ ਵੀ ਮਿਲੀ। ਵੇਖੋ ਸਾਰਿਆਂ ਮੂਧੀ ਹੋਈ ਟਿੰਡ, ਕਿ ਜਿਨ੍ਹਾਂ ਨੇ ਮੈਨੂੰ ਘਵਿੰਡ 'ਚ ਗਾਲਾਂ ਕੱਢੀਆਂ, ਦੋ ਸਾਹਿਬਜ਼ਾਦਿਆਂ ਦਾ ਜ਼ਿਕਰ ਆ ਗਿਆ, ਬਾਬਾ ਮੋਤਾ ਸਿੰਘ ਜੀ, ਬਾਬਾ ਸੂਰ ਸਿੰਘ ਜੀ ਔਰ ਮਹਾਰਾਜ ਸ਼ੇਰ ਸਿੰਘ ਜੀ। ਦੱਸ ਰਹੇ ਕਿ ਪਿੰਡ ਸਾਰਾ ਕੱਢਦਾ ਰਹੇ ਗਾਲਾਂ, ਸਾਰਾ ਪਿੰਡ ਗਾਲਾਂ ਕੱਢਦਾ ਹੈ। ਵੇਖੋ ਸਾਰਿਆਂ ਮੂਧੀ ਹੋਈ ਟਿੰਡ, ਅੱਖੀਂ ਵੇਂਹਦਿਆਂ ਨਿਕਲਿਆ ਦਿਵਾਲਾ। ਕਿ ਸਭ ਦੀ ਟਿੰਡ ਮੂਧੀ ਹੋ ਗਈ ਆ। ਟਿੰਡ ਖੂਹ ਚੋਂ ਪਾਣੀ ਭਰਦੀ ਆ ਨਾ, ਪਲਟਦੀ ਆ ਨਾ, ਮਾਲ ਦੇ ਨਾਲ ਚੱਲਦੀ ਆ, ਥੱਲਿਓਂ ਭਰੀ ਹੁੰਦੀ ਤੇ ਉੱਤੇ ਆ ਕੇ ਖਾਲੀ ਹੋ ਜਾਂਦੀ ਨਾ ਟਿੰਡ। ਉਹ ਉਦਾਹਰਨ ਮਹਾਰਾਜ ਦੇ ਰਹੇ ਨੇ ਕਿ ਇਹਨਾਂ ਸਾਰਿਆਂ ਦੀ ਜਿਨ੍ਹਾਂ ਨੇ ਗਾਲਾਂ ਕੱਢੀਆਂ ਨੇ ਮੈਨੂੰ, ਸਾਨੂੰ ਗਾਲਾਂ ਕੱਢਦੇ ਰਿਹਾ, ਇਹਨਾਂ ਸਾਰਿਆਂ ਦੀ ਮੂਧੀ ਹੋਈ ਟਿੰਡ, ਉਹਦੇ ਵਾਂਗੂ ਇਹ ਮੂਧੇ ਹੋਏ ਆ, ਟਿੰਡ ਵਾਂਗੂ ਮੂਧੀ ਹੋਈ ਟਿੰਡ। ਅੱਖੀਂ ਵੇਖਦਿਆਂ ਨਿਕਲਿਆ ਦਿਵਾਲਾ, ਕਿ ਇਹਨਾਂ ਦਾ ਅੱਖੀਂ ਵੇਖਦਿਆਂ ਹੀ ਫਿਰ ਸਾਰਿਆਂ ਦਾ ਦਿਵਾਲਾ ਨਿਕਲ ਗਿਆ, ਦਿਵਾਲਾ ਕੱਢ ਦਿੱਤਾ। ਤੇ ਜਿਹੜੇ ਹੁਣ ਇਸੇ ਲੀਹ ਤੇ ਚੱਲ ਰਹੇ ਨੇ, ਜਿਹੜੇ ਲੋਕ ਘਵਿੰਡ ਦੇ ਜਿਹੜੀ ਲੀਹ ਤੇ ਚੱਲ ਰਹੇ ਸੀ, ਇਸੇ ਲੀਹ ਤੇ ਹੁਣ ਇਹ ਚੱਲ ਰਹੇ ਨੇ ਸਾਰੇ। ਔਰ ਇਹਨਾਂ ਦੀ ਵੀ ਹਾਲਤ ਇਹੀ ਹੋਣੀ ਆ, ਇਹਨਾਂ ਦੀਆਂ ਵੀ ਟਿੰਡਾਂ ਮੂਧੀਆਂ ਹੋਣੀਆਂ ਨੇ ਗਾਲਾਂ ਕੱਢਣ ਵਾਲਿਆਂ ਦੀਆਂ। ਮਹਾਰਾਜ ਸ਼ੇਰ ਸਿੰਘ ਨੂੰ, ਪਰਿਵਾਰ ਨੂੰ ਮਹਾਰਾਜ ਦੇ ਨੂੰ ਗਾਲਾਂ ਕੱਢਦੇ ਨੇ, ਨਾਲ ਸਿੱਖੀ ਸੇਵਕੀ ਜਿਹੜੀ ਪੁਰਾਣੀ, ਸਾਰਿਆਂ ਨੂੰ ਗਾਲਾਂ ਕੱਢਦੇ ਨੇ, ਪਰਿਵਾਰ ਰੂਪੀ। ਔਰ ਅੱਖੀਂ ਵੇਂਹਦਿਆਂ ਨਿਕਲਿਆ ਦਿਵਾਲਾ, ਇਹਨਾਂ ਦਾ ਵੀ ਦਿਵਾਲਾ ਅੱਖੀਂ ਵੇਂਹਦਿਆਂ ਨਿਕਲਣਾ। ਕਿਸੇ ਅੱਖੀਂ ਵੇਖਣਾ ਮਿਲੇ ਨਾ ਪਿੰਡ, ਫਿਰ ਘਵਿੰਡ ਕਿਸੇ ਨੂੰ ਅੱਖਾਂ ਨਾਲ ਵੇਖਣਾ ਨਹੀਂ ਮਿਲਿਆ। ਕੀ ਹਾਲਤ ਹੋਈ ਘਵਿੰਡ ਦੇ ਲੋਕਾਂ ਦੀ। ਬਾਕੀ ਤਾਰਨ ਵਾਲਾ ਰਹਿ ਗਿਆ ਹਾਲਾ, ਕਿ ਮੈਂ ਤਾਰਨ ਵਾਲਾ ਤੇ ਬਾਕੀ ਅਜੇ ਵੀ ਹੈਗਾ ਤੇ ਰਹਿਣਾ ਹੀ ਆ, ਤੇ ਗਾਲਾਂ ਕੱਢਣ ਵਾਲੇ ਦਿਵਾਲਾ ਨਿਕਲ ਗਿਆ ਤੇ ਖਤਮ ਹੋ ਗਏ ਸਾਰੇ। ਚਾਰੋਂ ਤਰਫ ਗਏ ਖਿੰਡ ਖਿੰਡ, ਚਾਰੇ ਤਰਫ ਖਿਲਾਰ ਦਿੱਤੇ, ਇਹਨਾਂ ਦੀ ਇਹ ਹਾਲਤ ਹੋਈ। ਇਕੱਠੇ ਹੋਏ ਨਾ ਭਣੋਈਏ ਕੋਲ ਸਾਲਾ, ਤੇ ਹੁਣ ਵੀ ਸਾਲਾ ਤੇ ਭਣੋਈਆ ਹੀ ਰੌਲਾ ਪਾਈ ਜਾਂਦੇ, ਮੁੱਛ ਦਾ ਸਵਾਲ। ਤੇ ਪਰਮੇਸ਼ਰ ਦੇ ਅੱਗੇ ਮੁੱਛ ਰਹਿੰਦੀ ਕਿਸੇ ਦੀ? ਇਸ ਭਗਵਾਨ ਦੇ ਅੱਗੇ ਮੁੱਛ ਰਹੂ ਕਿਸੇ ਦੀ ਕਿ ਉਹ ਮੁੱਛ ਮਰੋੜੇ ਕਿ ਮੈਂ ਇਹਦਾ ਸਰੂਪ ਨਹੀਂ ਲੱਗਣ ਦਿੰਦਾ? ਮੁੱਛਾਂ ਵਾਲਿਆਂ ਨੂੰ ਸਾਰਿਆਂ ਨੂੰ ਹੀ ਖਤਮ ਕਰ ਦੂਗਾ, ਜਿਹੜੇ ਮੁੱਛਾਂ ਮਰੋੜਦੇ ਫਿਰਦੇ। ਹੁਣ ਵੀ ਰੌਲਾ ਹੈ, ਸਾਲਾ ਤੇ ਭਣੋਈਆ ਹੀ ਪਾਉਂਦੇ ਫਿਰਦੇ ਨਾ। ਤੇ ਇੱਕ ਸਾਲੀ ਦਾ ਜ਼ਿਕਰ ਆਉਂਦਾ ਵੀ ਇਹ ਕਨ੍ਹਈਆ, ਕੀ ਕਨ੍ਹਈਏ ਦੀਆਂ ਇਹੋ ਜਿਹੇ ਕੰਮ ਸੀ ਭਾਈ ਕਨ੍ਹਈਏ ਦੇ? ਭਾਈ ਕਨ੍ਹਈਆ ਇਹੋ ਜਿਹਾ ਸੀ? ਪਹਿਲਾਂ ਭਾਈ ਕਨ੍ਹਈਏ ਦਾ ਜੀਵਨ ਤੇ ਉਹਦਾ ਕਿਰਦਾਰ ਵੇਖੋ ਕਿ ਸਾਲੀ ਦੀ ਸਿਫਤ ਹੀ ਕਰੀ ਜਾਣੀ ਸਟੇਜ ਤੇ ਖਲੋ ਕੇ। ਜਦੋਂ ਉੱਠਣਾ ਸਾਲੀ ਦੀਆਂ ਸਿਫਤਾਂ ਛੋਹ ਲੈਣੀਆਂ, ਪਰਮੇਸ਼ਰ ਦੀ ਤੇ ਕੋਈ ਗੱਲ ਨਹੀਂ। ਜਦੋਂ ਉੱਠਣਾ ਤੇ ਸਾਲੀ ਦੀ ਸਿਫਤ। ਭਣੋਈਏ ਤੇ ਸਾਲੇ ਦੀ ਗੱਲ ਚੱਲਣ ਡਈ ਨਾ ਹੁਣ ਵੀ, ਤੇ ਇੱਕ ਸਾਲੀ ਦੀ ਗੱਲ ਚੱਲਣ ਡਈ।
ਜਿਹੜੀ ਚੀਜ਼ ਸਵਾਰਥ ਹੁੰਦਾ, ਲਾਲਚ ਹੁੰਦਾ।
ਸਵਾਰਥ ਨੂੰ ਇੱਕ ਦੂਜੇ ਦੀਆਂ ਸਿਫਤਾਂ ਕਰਦੇ ਫਿਰਦੇ। ਤੇ ਕਨ੍ਹਈਏ ਦਾ ਰੋਲ ਅਦਾ ਕਰਨ ਵਾਲੀ ਕਿੱਥੇ ਗਈ ਫਿਰ? ਜਦੋਂ ਬੱਚਿਆਂ ਦੀ ਕੁੱਟਮਾਰ ਹੋਈ ਸੀ ਤੇ ਕਿੱਥੇ ਗਈ ਸੀ ਇਹ ਕਨ੍ਹਈਏ ਦਾ ਕਿਰਦਾਰ ਨਿਭਾਉਣ ਵਾਲੀ? ਕਿੱਥੇ ਬੈਠੀ ਸੀ ਇਹ ਲੁਕ ਕੇ? ਕਿਹੜੀ ਕੁੰਦਰ ਚ ਆਈ ਨਹੀਂ ਬਾਹਰ ਫਿਰ? ਉੱਥੇ ਕਿਉਂ ਨਹੀਂ ਸਾਂਝੀ ਗੱਲ ਕੀਤੀ ਉੱਠ ਕੇ ਨੇ ਵੀ ਇਹ ਗੱਲ ਗਲਤ ਹੋਈ ਆ ਦਰਬਾਰ ਦੇ ਵਿੱਚ, ਦਰਬਾਰ ਦੀ ਮਰਿਆਦਾ ਤੁਸੀਂ ਭੰਗ ਕੀਤੀ ਆ? ਭੰਡ ਬਣਾਇਆ ਸਟੇਜ ਦੇ ਉੱਤੇ।
ਉਹ ਤੇ ਕਹਿੰਦੀ ਵੱਢ ਕੇ ਟੁੱਕ ਕੇ ਇਹਨਾਂ ਨੂੰ ਸੁੱਟਿਆ ਕਿਉਂ ਨਹੀਂ ਗਾ, ਵੱਢ ਕੇ ਟੁੱਕ ਕੇ ਨਹਿਰ ਦੇ ਵਿੱਚ ਰੋੜੋ।
ਹਾਂ, ਇਹੋ ਹੀ ਲਲਕਾਰੇ ਮਾਰੇ ਆ।
ਲਲਕਾਰੇ ਮਾਰੇ ਵੀ ਇਹਨਾਂ ਨੂੰ ਜਿਉਂਦਿਆਂ ਨੂੰ ਕਿਉਂ ਛੱਡ ਦਿੱਤਾ ਤੁਸੀਂ?
ਇਸ ਬੀਬੀ ਨੇ।
ਪੁੱਠੇ ਗੇੜੇ 'ਚ ਪਏ ਹੋਏ ਆ, ਮੱਤ ਪੁੱਠੀ ਹੋਈ ਪਈ। ਸੋ ਇਹ ਲਿਖਤਾਂ ਕਿਉਂ ਲਿਖਾਈਆਂ ਨੇ? ਸਾਲੇ ਦੀਆਂ ਤੇ ਭਣੋਈਏ ਦੀਆਂ ਕਿਉਂ ਲਿਖਾਈਆਂ ਨੇ? ਪਿੱਛੇ ਹੋਏ ਗਾਲਾਂ ਕੱਢਣ ਵਾਲੇ ਤੇ ਹੁਣ ਵੀ ਸਾਲਾ, ਭਣੋਈਆ ਤੇ ਸਾਲੀ ਇਹ ਕੰਮ ਕਰਦੇ ਫਿਰਦੇ। ਉਸੇ ਲੀਹ ਤੇ ਚੱਲਣ ਡਏ ਆ, ਉਹੀ ਲੀਹ। ਸਿੱਖੀ ਮਹਾਰਾਜ ਪੂਰਨ ਸਿੰਘ ਤੱਕ ਸੀ ਇਸ ਪਰਿਵਾਰ 'ਚ। ਜਦ ਮਹਾਰਾਜ ਪੂਰਨ ਸਿੰਘ ਹੋਣੀਂ ਸਰੀਰ ਛੱਡ ਗਏ ਤੇ ਸਿੱਖੀ ਖਤਮ ਹੋ ਗਈ ਇਸ ਪਰਿਵਾਰ 'ਚੋਂ, ਉਦੋਂ ਹੀ ਨਾਲ ਹੀ ਸਿੱਖ ਦੇ ਸਿੱਖੀ ਵੀ ਗਈ। ਸਿੱਖ ਦੇ ਨਾਲ ਇਸ ਘਰੋਂ ਸਿੱਖੀ ਉਦਣ ਹੀ ਚਲੇ ਗਈ ਸੀ। 27 ਚੇਤ ਵਾਲੇ ਦਿਨ ਇਸ ਘਰੋਂ ਸਿੱਖੀ ਵੀ ਚਲੇ ਗਈ ਸੀ, ਨਿਕਲ ਗਈ ਸੀ। ਸਿੱਖ ਦੇ ਨਾਲ, ਮਹਾਰਾਜ ਸ਼ੇਰ ਸਿੰਘ ਦੇ ਸਿੱਖ ਦੇ ਨਾਲ ਸਿੱਖੀ ਵੀ ਇਸ ਘਰੋਂ ਨਾਲ ਹੀ ਸਿੱਖ ਦੇ ਤੁਰ ਗਈ ਸੀ। ਖਤਮ ਹੋ ਗਈ ਸੀ ਉਦਣ ਸਿੱਖੀ 27 ਚੇਤ ਵਾਲੇ ਦਿਨ।
ਉਦੋਂ ਹੀ ਕਲੀਅਰ ਕਰਤਾ ਸੀ ਹਾਂ। ਕਿ ਸਾਡਾ ਗੋਦਾਮ ਹੈ ਜੀ, ਤਾਂ ਤੂੜੀ ਪਾਉਣ ਵਾਲਾ।
ਬਿਲਕੁਲ ਕੀਤਾ।
ਜੋ ਮਰਜ਼ੀ ਲਫ਼ਜ਼ ਬੋਲੀ ਜਾਂਦੇ।
ਇਹ ਚੀਜ਼ਾਂ ਸ਼ਰਮੋ ਸ਼ਰਮੀ, ਮੂੰਹ ਮੱਥੇ ਲੱਗਣ ਕਰਕੇ ਨਹੀਂ ਬੋਲੀਆਂ। ਉਹ ਜਾਣੋ। ਇਹ ਵੀ ਗੱਲ ਸੰਗਤ 'ਚ ਇਹਨਾਂ ਹੀ ਪਾਈ ਕਿ ਤੁਸੀਂ ਗਲਤ ਕੰਮ ਕਰੀ ਜਾਓ, ਪੁੱਠੇ ਕੰਮ ਕਰੋ, ਢਾਹ ਲਾਓ ਪੰਥ ਨੂੰ, ਧਰਮ ਨੂੰ, ਮਰਿਆਦਾ ਨੂੰ, ਸੰਗਤ ਨੂੰ, ਸਿੱਖੀ ਨੂੰ, ਮੁੱਢ ਨੂੰ ਢਾਹ ਲਾਓ ਤੇ ਆਪ ਹੀ ਪ੍ਰਚਾਰ ਕਰੋ, ਆਪੇ ਮਹਾਰਾਜ ਵੇਖੂ। ਇਹ ਕਿਹਨੇ ਗੱਲ ਪਾਈ ਵੀ ਸਾਡੇ ਵਿੱਚ ਆਪੇ ਮਹਾਰਾਜ ਵੇਖੂ? ਇਹਨਾਂ ਹੀ ਪਾਈ ਹੈ ਕਿ ਸਾਨੂੰ ਰਾਹ ਮਿਲ ਜਾਵੇ, ਆਪੇ, ਆਪੇ, ਆਪੇ ਮਹਾਰਾਜ ਵੇਖੂ। ਮਹਾਰਾਜ ਨੇ ਵੇਖਣਾ ਹੈ ਤੇ ਮਹਾਰਾਜ ਨੇ ਆਪਣੀ ਵੀ ਡਿਊਟੀ ਕੋਈ ਲਾਈ ਹੈ। ਆਪਾਂ ਵੀ ਵੇਖਣਾ ਨਾ, ਆਪਣੇ ਸਾਹਮਣੇ ਟੋਆ ਜੇ ਤੇ ਕਿਉਂ ਪੈਰ ਬਚਾ ਕੇ ਬੰਨੇ ਲੰਘ ਜਾਂਦੇ, ਕਿਉਂ ਨਹੀਂ ਡਿੱਗਦੇ ਵਿੱਚ? ਮਹਾਰਾਜ ਆਪੇ ਬਚਾਊ। ਫਿਰ ਉਦੋਂ ਆਪਣਾ ਦਿਮਾਗ ਵਰਤਣ ਲੱਗ ਪੈਂਦੇ ਆਪਾਂ, ਉਦੋਂ ਪੈਰ ਬੰਨੇ ਕਿਉਂ ਕਰਦੇ ਆ? ਮਹਾਰਾਜ ਨੇ ਸੁਰਤ ਦਿੱਤੀ ਆ ਨਾ, ਅੱਖਾਂ ਦਿੱਤੀਆਂ ਆ, ਬੁੱਧ ਦਿੱਤੀ ਆ, ਪੈਰ ਦਿੱਤੇ ਆ, ਹੱਥ ਦਿੱਤੇ ਆ, ਕਿ ਇੰਨੀ ਕੁ ਤੈਨੂੰ ਦਿੱਤੀ ਆ, ਇਹਨਾਂ ਤੇ ਕਰ। ਸਹਾਈ ਉਹ ਹੋਊਗਾ ਆਪਣਾ। ਜੇ ਆਪਾਂ ਆਸਰਾ ਲੈਂਦੇ, ਸਹਾਈ ਹੋਊ। ਕਰਨਾ ਤੇ ਆਪਾਂ ਨੂੰ ਪੈਣਾ, ਜ਼ਿੰਮੇਵਾਰੀ ਉਹਨੇ ਲਾਈ, ਆਪਣੀ ਭਗਤ ਬਣਾਇਆ। ਸੋ ਚਾਰੋਂ ਤਰਫ ਗਏ ਖਿੰਡ ਖਿੰਡ, ਇਕੱਠੇ ਹੋਏ ਨਾ ਭਣੋਈਏ ਕੋਲ ਸਾਲਾ, ਸਾਰਿਆਂ ਪਾਇਆ ਇੱਕੋ ਵਾਰ ਚਾਲਾ। ਚਾਲੇ ਤੇ ਪਾ ਜਾਣੇ ਆ। ਤੇ ਜਿਹਦੀ ਗੱਲ ਰੋਕ ਰਹੇ ਆ, ਇਹਦੀ ਗੱਲ ਰੁਕਣੀ ਨਹੀਂ। ਰੋਕਣ ਵਾਲਿਆਂ ਨੇ ਚਾਲੇ ਪਾ ਕੇ ਨਾ ਸਾਰਿਆਂ ਤੁਰ ਜਾਣਾ ਇੱਥੋਂ, ਸਾਰਿਆਂ ਤੁਰ ਜਾਣਾ। ਦੂਜੀ ਚਾਲੀ ਫੇਰ ਕਰਾਉਣੀ। ਪਹਿਲਿਆਂ ਨੇ ਚਾਲਾ ਪਾਇਆ ਤੇ ਅਜੇ ਦੂਜੀ ਚਾਲੀ ਫੇਰ ਕਰਾਉਣੀ ਆ। ਲੱਗ ਰਹੀ ਸਮਝ? ਦੂਜੀ ਵਾਰੀ ਅਜੇ ਫੇਰ ਆਉਣੀ ਆ। ਮਹਾਰਾਜ ਨੇ ਅਜੇ ਰੱਖਿਆ ਹੋਇਆ ਦੂਜੀ ਵਾਰੀ ਨੂੰ। ਇੱਕ ਵਾਰੀ ਦੇ ਵਿੱਚ ਟਿੰਡਾਂ ਮੂਦੀਆਂ ਕੀਤੀਆਂ, ਇੱਕ ਵਾਰੀ 'ਚ ਦੁਆਲੇ ਕੱਢੇ ਤੇ ਦੂਜੀ ਵਾਰੀ ਹੁਣ ਆਉਣੀ ਆ। ਜਿਹੜੇ ਇਸ ਇਸ ਲੀਹ ਤੇ ਚੜ੍ਹੇ ਹੋਏ ਆ, ਦੂਜੀ ਵਾਰੀ ਆਉਣੀ ਇਹਨਾਂ ਦੀ। ਦੂਜੀ ਚਾਲੀ ਫੇਰ ਕਰਾਉਣੀ, ਮਾਝੇ ਵਾਲੀ ਹੱਦ ਟਪਾਉਣੀ। ਭੱਜਣਾ ਸਾਰਿਆਂ ਛੱਡ ਛੱਡ ਕੇ, ਮਾਝਾ ਛੱਡ ਕੇ ਵੀ ਭੱਜ ਜਾਣਾ। ਵੇਖਿਓ ਕੀ ਹਾਲਤ ਹੁੰਦੀ ਇੱਥੇ। ਮਾਝਾ ਮਲੀਆ, ਦੁਆਬਾ ਦਲੀਆ। ਮਲੀਆ ਮੇਟ ਹੋਣਾ ਜੀ, ਵੇਖਿਓ ਕੀ ਹਾਲਤ ਹੁੰਦੀ। ਤੇ ਮਹਾਰਾਜ ਸ਼ੇਰ ਸਿੰਘ ਨੂੰ ਧਿਆਉਣ ਵਾਲੇ ਰਹਿਣੇ, ਦੂਜਾ ਕੋਈ ਨਹੀਂ ਜੇ ਰਹਿਣਾ। ਗੁਰ ਸੰਗਤ ਸਾਚੀ ਫੌਜ ਰਖਾਉਣੀ। ਕਿਹੜੀ? ਗੁਰ ਸੰਗਤ ਸੱਚੀ ਫੌਜ ਰਖਾਉਣੀ। ਸੋਹੰਗ ਸ਼ਬਦ ਦੀ ਤੀਰ ਕਮਾਨ ਚਲਾਉਣੀ। ਸ੍ਰਿਸ਼ਟ ਸਬਾਈ ਇੱਕੋ ਨਾਮ ਸੱਚੀ ਅੜਾਉਣੀ। ਗੁਰ ਸਿੱਖਾਂ ਪ੍ਰਭ ਕਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣੀ ਹੱਥੀਂ ਸਾਚੀ ਦਾਤ ਆਪ ਫੜਾਉਣੀ ਗੁਰਮੁਖਾਂ।